ਪਹਿਲਾ ਸੈਸ਼ਨ ਲਗਭਗ ਸਮਾਪਤੀ ਵੱਲ ਜਾ ਰਿਹਾ ਹੈ। ਇਸ ਤੋਂ ਬਾਅਦ 10 ਮਿੰਟ ਦਾ ਸਿਰਫ ਇੰਟਰਵਲ ਹੋਵੇਗਾ ਚਾਹ ਦਾ। ਉਸ ਤੋਂ ਬਾਅਦ ਸ਼੍ਰੀ ਜਗਦੀਸ਼ ਫਰਿਆਦੀ ਹੋਰਾਂ ਨਾਲ ਰੂਬਰੂ ਸਮਾਗਮ ਰਚਾਇਆ ਜਾਏਗਾ। ਇੱਕ ਸਾਡੇ ਦੋਸਤ ਨੌਜਵਾਨ ਸਾਹਿਤ ਸਭਾ ਮੋਰਿੰਡਾ ਦੇ ਸਰਪ੍ਰਸਤ ਸ਼੍ਰੀ ਗੁਰਨਾਮ ਸਿੰਘ ਬਿਜਲੀ, ਬਿਜਲੀ ਹੱਲ ਹੈ, ਸ਼੍ਰੀ ਗੁਰਨਾਮ ਸਿੰਘ ਬਿਜਲੀ ਪਹੁੰਚੇ ਹੋਏ ਨੇ। ਉਹ ਆਪਣਾ ਕਾਵਿ ਸੰਗ੍ਰਹਿ, ਨਵੀਂ ਪੁਸਤਕ ਮਹਿਕਾਂ ਸੰਦਲੀ ਦੀ ਇੱਕ ਕਾਪੀ ਕੈਬਨਿਟ ਮੰਤਰੀ ਬੀਬੀ ਸੁਖਵੰਤ ਕੌਰ ਸੰਧੂ ਹੋਰਾਂ ਨੂੰ ਭੇਂਟ ਕਰਨਾ ਚਾਹੁੰਦੇ ਨੇ। ਉਹਨਾਂ ਨੂੰ ਬੇਨਤੀ ਹੈ ਕਿ ਸਾਹਮਣੇ ਆਉਣ। ਸ਼੍ਰੀ ਗੁਰਨਾਮ ਸਿੰਘ ਬਿਜਲੀ, ਮਹਿਕਾਂ ਸੰਦਲੀ ਦੀ ਕਾਪੀ ਉਹਨਾਂ ਨੂੰ ਭੇਂਟ ਕਰਨਾ ਚਾਹੁੰਦੇ ਨੇ। ਧੰਨਵਾਦ ਜੀ। ਸੋ ਦੋਸਤੋ, ਇਸ ਦੇ ਨਾਲ ਹੀ ਅਸੀਂ ਤੁਹਾਡੇ ਤੋਂ ਇਜਾਜ਼ਤ ਚਾਹੁੰਦੇ ਹਾਂ ਕਿ ਪਹਿਲਾ ਸੈਸ਼ਨ ਅਸੀਂ ਇਹ ਸਮਾਪਤ ਕਰੀਏ, ਸ਼੍ਰੀ ਜੋਗਿੰਦਰ ਬਾਹਰਲਾ ਨੂੰ ਸਮਰਪਿਤ ਸੈਸ਼ਨ। ਜੋਗਿੰਦਰ ਬਾਹਰਲਾ ਬਾਰੇ ਹੋਰ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਤੁਹਾਡੇ ਜ਼ਿਹਨ ਵਿੱਚ ਨੇ, ਉਹ ਆਉਣ ਵਾਲੇ ਸੈਸ਼ਨ ਦੇ ਵਿੱਚ ਵੀ ਹੁੰਦੀਆਂ ਰਹਿਣਗੀਆਂ, ਕਿਉਂਕਿ ਜਦੋਂ ਅਸੀਂ ਜਗਦੀਸ਼ ਫਰਿਆਦੀ ਹੋਰਾਂ ਦਾ ਰੂਬਰੂ ਕਰਾਂਗੇ ਤਾਂ ਨੈਚੁਰਲੀ ਜੋਗਿੰਦਰ ਬਾਹਰਲਾ ਦਾ ਨਾਮ ਜ਼ਰੂਰ ਆਏਗਾ। ਤੇਰਾ ਸਿੰਘ ਚੰਨ ਹੋਰਾਂ ਨਾਲ ਗੱਲਬਾਤ ਕਰਾਂਗੇ, ਫਿਰ ਵੀ ਜੋਗਿੰਦਰ ਬਾਹਰਲਾ ਦਾ ਨਾਮ ਜ਼ਰੂਰ ਆਏਗਾ। ਤੁਹਾਡਾ ਸਾਰਿਆਂ ਦਾ ਧੰਨਵਾਦ। ਇੱਕ ਬੇਨਤੀ ਕਿ ਗਿਣਤੀ ਬਿਲਕੁਲ ਘਟਣੀ ਨਹੀਂ ਚਾਹੀਦੀ, ਇੱਕ ਵੀ ਬੰਦਾ ਗੈਰ ਹਾਜ਼ਰ ਨਹੀਂ ਹੋਣਾ ਚਾਹੀਦਾ ਅਗਲੇ ਸਮਾਗਮ ਦੇ ਦੌਰਾਨ। ਦੋਸਤੋ, ਸੱਦਾ ਹੈ ਇਸ ਸਾਈਡ ਤੇ ਚਾਹ ਲਈ। ਚਾਹ ਤੋਂ ਬਾਅਦ ਸ਼੍ਰੀ ਜਗਦੀਸ਼ ਫਰਿਆਦੀ। ਧੰਨਵਾਦ।
ਤੁਸੀਂ ਸਾਰਿਆਂ ਨੇ ਸੁਣਿਆ, ਦੇਖਿਆ ਤੇ ਹੁਣ ਅਸੀਂ ਦੂਜਾ ਸੈਸ਼ਨ ਆਰੰਭ ਕਰ ਰਹੇ ਹਾਂ। ਜੋਗਿੰਦਰ ਬਾਹਰਲਾ, ਜਿਹੜਾ ਕਿ ਪੰਜਾਬੀ ਓਪੇਰੇ ਔਰ ਨਾਟਕ ਵਿੱਚ ਬੜਾ ਨਾਂ ਹੈ, ਉਹਨਾਂ ਦੀ ਯਾਦ ਵਿੱਚ ਇਹ ਸਮਾਗਮ ਹੋ ਰਿਹਾ ਹੈ। ਔਰ ਉਸ ਬਾਹਰਲੇ ਦੀਆਂ ਅੰਦਰ ਦੀਆਂ ਗੱਲਾਂ ਜਿਹੜੀਆਂ, ਉਹ ਵੀ ਇਸ ਮੌਕੇ ਕੀਤੀਆਂ ਜਾਣੀਆਂ ਚਾਹੀਦੀਆਂ ਸਨ, ਪਰ ਕਿਉਂਕਿ ਇਹ ਪ੍ਰੋਗਰਾਮ ਕੁਝ ਹੋਰ ਤਰ੍ਹਾਂ ਉਲੀਕਿਆ ਗਿਆ ਹੈ, ਮੈਂ ਇਸ ਦੂਜੇ ਸੈਸ਼ਨ ਦੀ ਪ੍ਰਧਾਨਗੀ ਲਈ ਪੰਜਾਬ ਕਲਾ ਪਰਿਸ਼ਦ ਦੇ ਸਕੱਤਰ ਜਨਰਲ ਐਚ.ਐਸ. ਭੱਟੀ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਮੰਚ ਤੇ ਆਉਣ ਤੇ ਪ੍ਰਧਾਨਗੀ। ਐਚ.ਐਸ. ਭੱਟੀ। ਦੂਜੀ ਬੇਨਤੀ ਹੈ ਜਗਦੀਸ਼ ਫਰਿਆਦੀ ਜੀ ਨੂੰ, ਸਾਡੇ ਨਾਟਕਕਾਰ, ਰੰਗਕਰਮੀ, ਕਿ ਉਹ ਮੰਚ ਤੇ ਆਉਣ, ਜਿਹੜੇ ਕਿ ਬਠਿੰਡੇ ਤੋਂ ਆਏ ਨੇ। ਸਾਰਾ ਜੀਵਨ ਉਹਨਾਂ ਨੇ ਨਾਟਕ ਔਰ ਰੰਗਮੰਚ ਦੇ ਲੇਖੇ ਲਾਇਆ। ਜਗਦੀਸ਼ ਫਰਿਆਦੀ ਜੀ।
ਫਰਿਆਦੀ ਜੀ ਥੱਲੇ ਨਹੀਂ ਕਿਤੇ।
ਕਿ ਸੰਗੀਤ ਕਲਾ ਕੇਂਦਰ ਨੇ ਸੰਗੀਤ ਨਾਟਕ ਅਕੈਡਮੀ ਦਿੱਲੀ ਔਰ ਪੰਜਾਬ ਕਲਾ ਪਰਿਸ਼ਦ ਦੇ ਸਹਿਯੋਗ ਦੇ ਨਾਲ ਸਾਡੇ ਬਜ਼ੁਰਗ ਲੇਖਕਾਂ, ਨਾਟਕਕਾਰਾਂ ਔਰ ਰੰਗਕਰਮੀਆਂ ਦੇ ਨਾਲ ਇਹ ਰੂਬਰੂ ਦਾ ਪ੍ਰੋਗਰਾਮ ਜੋ ਹੈ ਉਤਸਵ ਦੇ ਰੂਪ ਦੇ ਵਿੱਚ ਰਚਾਇਆ ਹੈ। ਅੱਛਾ ਲੱਗ ਰਿਹਾ ਹੈ ਕਿ ਅਸੀਂ ਆਪਣੇ ਵਿਰਸੇ ਦੇ ਨਾਲ ਇੱਕ ਸੰਵਾਦ ਰਚਾ ਰਹੇ ਹਾਂ। ਸਾਨੂੰ ਕੁਝ ਪ੍ਰੇਰਣਾ ਇਹਦੇ ਵਿੱਚ ਜ਼ਰੂਰ ਮਿਲੇਗੀ ਔਰ ਨਾਲ ਅਸੀਂ ਉਹਨਾਂ ਲੋਕਾਂ ਦਾ ਸਨਮਾਨ ਇੱਕ ਤਰੀਕੇ ਨਾਲ ਚਿੰਨ੍ਹ ਦੇ ਤੌਰ ਤੇ ਕਰ ਰਹੇ ਹਾਂ ਜਿਨ੍ਹਾਂ ਨੇ ਆਪਣੀ ਸਾਰੀ ਜ਼ਿੰਦਗੀ ਲਾਈ ਹੋਈ ਹੈ।
ਬੜਾ ਸੋਹਣਾ ਮੁੱਦਾ ਜਿਹੜਾ ਹੈ ਸਵੇਰੇ ਪਹਿਲੇ ਸੈਸ਼ਨ 'ਚ ਉੱਠਿਆ ਸੀ। ਮੈਂ ਚਾਹੁੰਦਾ ਕਿ ਉਸ ਦੀ ਰੌਸ਼ਨੀ ਦੇ ਵਿੱਚ ਹੀ ਜੇ ਜਗਦੀਸ਼ ਫਰਿਆਦੀ ਹੋਣਾਂ ਦੀ ਇੰਟਰੋਡਕਸ਼ਨ ਮੈਂ ਦੇ ਸਕਾਂ ਤਾਂ ਸ਼ਾਇਦ ਜ਼ਿਆਦਾ ਸਾਰਥਕ ਹੋਵੇ, ਅਸੀਂ ਸ਼ਾਇਦ ਇਸ ਗੱਲ ਨੂੰ ਅੱਗੇ ਵੀ ਤੋਰ ਸਕੀਏ। ਤੇ ਮੁੱਦਾ ਇਹ ਉੱਠਿਆ ਸੀ ਕਿ ਇੱਕ ਕਲਾਕਾਰ ਦਾ ਇੱਕ ਰਾਜਸੀ ਪਾਰਟੀ ਨਾਲ ਕਿਹੋ ਜਿਹਾ ਸੰਬੰਧ ਜਿਹੜਾ ਹੈ ਉਹ ਹੋਣਾ ਚਾਹੀਦਾ ਹੈ। ਇੱਕ ਸਬੱਬ ਦੀ ਗੱਲ ਹੈਗੀ ਹੈ ਕਿ ਜੋਗਿੰਦਰ ਬਾਹਰਲਾ ਲੱਗਦੀ ਮੈਨੂੰ ਕਿ ਸਾਡੇ ਪੁਰਾਣੇ ਜਿੰਨੇ ਵੀ ਇਸ ਵੇਲੇ ਬੈਠੇ ਹੋਏ ਨੇ ਨਾਟਕਕਾਰ, ਇਹ ਕਿਸੇ ਨਾ ਕਿਸੇ ਤਰੀਕੇ ਨਾਲ ਕਮਿਊਨਿਸਟ ਪਾਰਟੀ ਨਾਲ ਇਹਨਾਂ ਦਾ ਸੰਬੰਧ ਜਿਹੜਾ ਹੈ ਉਹ ਰਿਹਾ ਹੈ। ਉਹ ਭਾਵੇਂ ਤੇਰਾ ਸਿੰਘ ਚੰਨ ਨੇ, ਭਾਵੇਂ ਉਹ ਜੋਗਿੰਦਰ ਬਾਹਰਲਾ ਸੀ ਜਾਂ ਹੁਕਮ ਚੰਦ ਖਲੀਲੀ ਸੀਗੇ ਜਾਂ ਈਵਨ ਜਗਦੀਸ਼ ਫਰਿਆਦੀ ਜੀ। ਜਗਦੀਸ਼ ਫਰਿਆਦੀ ਜੀ, ਇਹਨਾਂ ਦਾ ਜਨਮ ਵੈਸੇ ਤਾਂ 1926 ਚ ਮੁਕਤਸਰ ਦੇ ਨੇੜੇ ਇੱਕ ਪਿੰਡ 'ਚ ਹੋਇਆ ਔਰ ਪੰਡਤ ਕੇ.ਸੀ. ਜਲੀਲੀ, ਜਿਹੜੇ ਕਿ ਹੁਕਮ ਚੰਦ ਉਹਨਾਂ ਦੇ ਵੱਡੇ ਭਰਾ ਸਨ ਜੀ।
ਹਾਂਜੀ।
ਵੱਡੇ ਭਰਾ ਸਨ ਹੁਕਮ ਚੰਦ ਉਹਨਾਂ ਦੇ, ਉਹਨਾਂ ਦੇ ਇਹ ਸ਼ਾਗਿਰਦ ਸਨ ਕੇ.ਸੀ. ਜਲੀਲੀ ਉਹਨਾਂ ਦੇ। ਔਰ ਕੇ.ਸੀ. ਜਲੀਲੀ ਬਲੀ ਸਾਹਿਬ ਲਾਹੌਰ ਵਾਲੇ ਸਨ, ਉਹਨਾਂ ਦੇ ਸ਼ਾਗਿਰਦ ਸਨ, ਜਿਨ੍ਹਾਂ ਦੀ ਪਤਨੀ ਜਿਹੜੀ ਮੁਮਤਾਜ਼ ਹੈ, ਉਹ ਇੱਕ ਫਿਲਮ ਐਕਟਰੈਸ ਸੀ।
ਬਲੀ ਸਾਹਿਬ ਆਗਾ ਹਸ਼ਰ ਦੇ ਸ਼ਾਗਿਰਦ ਸਨ।
ਹਾਂ, ਆਗਾ ਹਸ਼ਰ ਸਾਹਿਬ ਉਹ ਅੱਗੋਂ ਸ਼ਾਗਿਰਦ ਸਨ। ਭਾਵ ਇੱਕ ਲੜੀ ਬਣਦੀ ਹੈ ਜਿਸ ਸ਼ਾਗਿਰਦ ਉਸਤਾਦ ਪਰੰਪਰਾ ਦੇ ਵਿੱਚ ਜਗਦੀਸ਼ ਫਰਿਆਦੀ ਹੋਣੀਂ ਜਿਹੜੇ ਨੇ ਸਾਡੇ ਸਾਹਮਣੇ ਆ ਰਹੇ ਨੇ। ਔਰ ਇਹਨਾਂ ਨੇ ਆਪਣਾ ਜਿਹੜਾ ਕੈਰੀਅਰ ਹੈ ਇੱਕ ਅਭਿਨੇਤਾ ਦੇ ਤੌਰ ਤੇ ਜੋ ਹੈ ਉਹ ਸ਼ੁਰੂ ਕੀਤਾ, ਪਰ ਇਹਨਾਂ ਨੂੰ ਹਰ ਤਰ੍ਹਾਂ ਨਾਲ ਅਸੀਂ ਖਲੀਲੀ ਸਾਹਿਬ ਦੇ ਪ੍ਰਸੰਗ ਵਿੱਚ ਹੀ ਦੇਖਾਂਗੇ। ਮੇਰੇ ਨਾਲ ਇਹਨਾਂ ਦੀ ਵੀ ਕਾਫੀ ਲੰਬੀ ਚੌੜੀ ਗੱਲਬਾਤ ਹੋਈ ਹੈ ਕਿਸੇ ਵੇਲੇ, ਤਿੰਨ ਚਾਰ ਕੈਸੇਟਸ ਜਿਹੜੀਆਂ ਨੇ ਇਹਨਾਂ ਦੇ ਕੰਮ ਬਾਰੇ, ਇਹਨਾਂ ਦੇ ਜੋ ਥੀਏਟਰ ਪ੍ਰਤੀ ਕੀਤਾ, ਮੈਂ ਰਿਕਾਰਡਿੰਗ ਕੀਤੀ ਹੈ। ਔਰ ਇੱਕ ਬੜਾ ਇੱਕ ਅਜੀਬ ਇਸ਼ੂ ਹੋਰ ਉੱਭਰ ਰਿਹਾ ਇੱਥੇ ਨਾਲ, ਮੈਂ ਉਸ ਨੂੰ ਵੀ ਸ਼ੁਰੂ ਕਰਨਾ ਚਾਹੁੰਦਾ ਔਰ ਸਾਡੇ ਸਾਰਿਆਂ ਦੇ ਫਿਕਰ ਦਾ ਇੱਕ ਵਿਸ਼ਾ ਹੋਣਾ ਚਾਹੀਦਾ ਹੈ। ਪਿੱਛੇ ਜਿਹੇ ਵੈਨਕੂਵਰ ਤੋਂ ਇੱਕ ਦੋਸਤ ਆਏ, ਸੁਖਵੰਤ ਹੁੰਦਲ ਉਹਨਾਂ ਦਾ ਨਾਂ ਹੈ। ਉਹ ਉੱਥੇ MA communication, mass communication British Columbia ਦੀ ਯੂਨੀਵਰਸਿਟੀ ਚੋਂ ਕਰ ਰਹੇ ਨੇ ਤੇ ਉਹਨਾਂ ਦਾ ਜਿਹੜਾ ਥੀਸਿਸ ਹੈ ਉਹ ਹੈ ਕਿ ਜਿਹੜੀ ਇਪਟਾ ਮੂਵਮੈਂਟ ਹੈ ਜਾਂ ਉਹ ਥੀਏਟਰ ਜਿਹੜਾ ਕਿ ਸਮਾਜ ਨੂੰ ਬਦਲਣ ਵਾਸਤੇ ਪੰਜਾਬ 'ਚ ਖੇਡਿਆ ਗਿਆ, ਉਹਦਾ ਉਹ ਕੁਝ ਐਨਾਲਿਸਿਸ ਕਰਨਾ ਚਾਹੁੰਦੇ ਸੀ। ਉਹਨਾਂ ਨੂੰ ਬੜੀ ਸਖਤ ਲੋੜ ਹੈ ਇਸ ਗੱਲ ਦੀ ਕਿ ਪਤਾ ਲੱਗ ਸਕੇ ਕਿ ਇਹ ਜਿਹੜਾ ਸਮਾਜਿਕ ਤਬਦੀਲੀ ਵਾਲਾ ਥੀਏਟਰ ਹੈ, ਜਿਹਦੇ ਵਿੱਚ ਇਹਨਾਂ ਸਾਰੇ ਦੋਸਤਾਂ ਦਾ ਥੀਏਟਰ ਸ਼ਾਮਲ ਹੈ, ਉਹਨੂੰ ਸਟਰਕਚਰ ਕਿੱਦਾਂ ਕੀਤਾ ਜਾਂਦਾ ਸੀ, ਉਹਨੂੰ ਬਣਾਇਆ ਕਿੱਦਾਂ ਜਾਂਦਾ ਸੀ, ਉਸ ਥੀਏਟਰ ਦਾ ਡਾਇਰੈਕਟਰ ਕੌਣ ਸੀ, ਉਸ ਥੀਏਟਰ ਦੀ ਇਕਨੋਮਿਕਸ ਕੀ ਸੀਗੀ, ਉਸ ਥੀਏਟਰ ਦੀ ਪ੍ਰੋਡਕਸ਼ਨ ਕਿੱਥੋਂ ਹੁੰਦੀ ਸੀ, ਕਿਵੇਂ ਸਾਰਾ ਕੁਝ ਹੁੰਦਾ ਸੀ। ਔਰ ਕਮਾਲ ਦੀ ਗੱਲ ਹੈ ਕਿ ਇੰਨੇ ਬੰਦਿਆਂ ਨੇ ਸਾਡੇ ਲਈ ਕੰਮ ਕੀਤਾ ਹੋਇਆ, ਕਿਸੇ ਨੂੰ ਵੀ ਅਸੀਂ ਉਸ ਬੰਦੇ ਨੂੰ ਕਿਤੋਂ ਵੀ ਕੋਈ ਰਿਟਨ ਮਟੀਰੀਅਲ ਜਿਹੜਾ ਹੈ ਉਹ ਨਹੀਂ ਪ੍ਰੋਵਾਈਡ ਕਰ ਸਕੇ ਕਿ ਕਿਸੇ ਨੇ ਲਿਖਿਆ ਹੋਵੇ ਕਿ ਮੈਂ ਆਪਣੇ ਨਾਟਕ ਨੂੰ ਕਿੱਦਾਂ ਖੇਡਦਾ ਸੀ। ਔਰ ਇਸ ਦਿਸ਼ਾ ਵੱਲ ਮੈਂ ਜਦੋਂ ਜਗਦੀਸ਼ ਫਰਿਆਦੀ ਹੋਣਾਂ ਨਾਲ ਗੱਲ ਇੱਕ ਵਾਰੀ ਕੀਤੀ ਸੀ ਤੇ ਬੜੀ ਇੰਟਰਸਟਿੰਗ ਗੱਲਾਂ ਸੀਗੀਆਂ। ਤਿੰਨ ਬੰਦੇ ਨੇ, ਜੋਗਿੰਦਰ ਬਾਹਰਲਾ, ਤੇਰਾ ਸਿੰਘ ਚੰਨ ਔਰ ਜਗਦੀਸ਼ ਫਰਿਆਦੀ। ਇਹਨਾਂ ਤਿੰਨਾਂ ਨਾਲ ਵੱਖੋ ਵੱਖਰੇ ਗੱਲ ਕਰੋ ਤੇ ਇਹ ਤਿੰਨਾਂ ਨੂੰ ਇੱਦਾਂ ਲੱਗਦਾ ਕਿ ਇਹ ਖੁਦ ਡਾਇਰੈਕਟਰ ਸਨ। ਤੇਰਾ ਸਿੰਘ ਚੰਨ ਨੂੰ ਲੱਗਦਾ ਕਿ ਮੈਂ ਨਾਟਕ ਦਾ ਡਾਇਰੈਕਟਰ ਸੀ, ਫਰਿਆਦੀ ਹੋਣਾਂ ਨੂੰ ਲੱਗਦਾ ਕਿ ਮੈਂ ਡਾਇਰੈਕਟਰ ਸੀ, ਜੋਗਿੰਦਰ ਬਾਹਲਾ ਨੂੰ ਲੱਗਦਾ ਸੀ ਕਿ ਮੈਂ ਡਾਇਰੈਕਟਰ ਸੀ, ਪਰ ਤਿੰਨਾਂ ਨੂੰ ਇਕੱਠਿਆਂ ਕਰ ਦਿੰਦੇ, ਕਹਿੰਦੇ ਸੀ ਸਾਰੇ ਰਲ ਮਿਲ ਕੇ ਕਰਦੇ ਹੁੰਦੇ ਸਨ। ਯਾਨੀ ਕਿ ਗੱਲ ਅਜੇ ਧੁੰਦ 'ਚ ਹੈ, ਅਜੇ ਵੀ ਗੱਲ ਜਿਹੜੀ ਹੈ ਸਾਨੂੰ ਸਪਸ਼ਟ ਜਿਹੜੀ ਹੈ ਉਹ ਨਹੀਂ ਹੋ ਸਕੀ। ਇਹਦੇ ਵਿੱਚ ਇਹਨਾਂ ਦਾ ਕਸੂਰ ਨਹੀਂ ਹੈ, ਇਸ ਪੀੜ੍ਹੀ ਦੀ ਇੱਕ ਆਪਣੀ ਇੱਕ ਪਰੰਪਰਾ ਰਹੀ ਹੈ। ਹੋ ਸਕਦਾ ਤਿੰਨੇ ਰਲ ਕੇ ਵੀ ਨਹੀਂ ਕਰਦੇ ਹੋਣ, ਆਪਣੇ ਆਪ ਹੀ ਡਾਇਰੈਕਟ ਹੋ ਜਾਂਦਾ ਹੋਵੇ, ਇਹ ਵੀ ਕੋਈ ਵੱਡੀ ਗੱਲ ਨਹੀਂ ਹੈਗੀ। ਲੇਕਿਨ ਮੇਰਾ ਜਿਹੜਾ ਪੁਆਇੰਟ ਹੈ ਉਹ ਇਹ ਹੈ ਕਿ ਸਾਨੂੰ ਅਜੇ ਤੱਕ ਇਹਨਾਂ ਦੇ ਜਿਉਂਦੇ ਜੀ ਵੀ ਇਹੋ ਜਿਹੇ ਮਟੀਰੀਅਲ ਇਕੱਠਾ ਕਰਨ ਦੀ ਜਾਂਚ ਨਹੀਂ ਆ ਸਕੀ। ਇੰਨੀਆਂ ਯੂਨੀਵਰਸਿਟੀਆਂ ਦੇ ਹੁੰਦਿਆਂ, ਇੰਨੀਆਂ ਅਕੈਡਮੀਆਂ ਦੇ ਹੁੰਦਿਆਂ, ਇਹ ਇੱਕ ਬੜਾ ਫਿਕਰ ਵਾਲਾ ਵਿਸ਼ਾ ਹੈ ਜਿਹਦੇ ਬਾਰੇ ਸਾਨੂੰ ਚਾਹੀਦਾ ਕਿ ਅਸੀਂ ਕੁਝ ਸੋਚ ਵਿਚਾਰ ਜਿਹੜੀ ਹੈ ਉਹ ਕਰ ਸਕੀਏ। ਜਿਸ ਤਰ੍ਹਾਂ ਮੈਂ ਦੱਸ ਰਿਹਾ ਸੀ, ਇਸ ਥੀਏਟਰ ਨਾਲ ਜੁੜੇ ਰਹੇ, ਲੇਕਿਨ 1965 ਵਿੱਚ ਇਹਨਾਂ ਦਾ ਯੂਨਾਈਟਿਡ ਥੀਏਟਰ ਜਿਹੜਾ ਹੈ ਉਹ ਸੀਪੀਆਈ ਪਾਰਟੀਆਂ ਜਿਹੜੀਆਂ 64 ਵਿੱਚ ਅੱਡ ਹੋਈਆਂ ਸੀ, ਉਹ ਪਾਰਟੀਆਂ ਵਾਂਗੂ ਇਹ ਵੀ ਅੱਡ ਹੋ ਗਏ ਔਰ ਦੁਬਾਰਾ ਇਕੱਠੇ ਨਹੀਂ ਹੋ ਸਕੇ। ਔਰ ਇਹ ਇੱਕ ਬੜਾ ਹੀ ਬੜਾ ਦੁਖਦਾਈ ਦਿਨ ਸੀ ਪੰਜਾਬੀ ਥੀਏਟਰ ਵਾਸਤੇ, ਕਿਉਂਕਿ ਉਸ ਤੋਂ ਬਾਅਦ ਅਸਲ ਵਿੱਚ ਬਹੁਤ ਚੰਗੀ ਤਰ੍ਹਾਂ ਜਗਦੀਸ਼ ਫਰਿਆਦੀ ਥੀਏਟਰ ਨਾਲ ਜੁੜ ਨਹੀਂ ਸਕੇ। ਉਹ ਇਹਨਾਂ ਦਾ ਪੀਕ ਪੀਰੀਅਡ ਸੀ ਜਦੋਂ ਇਹਨਾਂ ਨੇ ਕੰਮ ਕੀਤਾ। ਔਰ ਇਹਨਾਂ ਦਾ ਜ਼ਿਕਰ ਮੈਂ ਬੜਾ ਹੈਰਾਨ ਹੁੰਦਾ ਜਦੋਂ ਵੀ ਅਸੀਂ ਪੰਜਾਬੀ ਥੀਏਟਰ ਦਾ ਇਤਿਹਾਸ ਪੜ੍ਹਦੇ ਹੁੰਦੇ ਸੀ, ਇਹਨਾਂ ਦਾ ਜ਼ਿਕਰ ਕਿਸੇ ਕਿਤਾਬ ਵਿੱਚ ਫੁੱਟ ਨੋਟ 'ਚ ਵੀ ਹੈ ਨਹੀਂ ਸੀ। ਜਿੱਥੇ ਵੀ ਪੰਜਾਬੀ ਓਪੇਰੇ ਦੀ ਗੱਲ ਹੁੰਦੀ ਹੈ, ਉੱਥੇ ਗੱਲ ਹੁੰਦੀ ਹੈ ਤੇਰਾ ਸਿੰਘ ਚੰਨ ਹੋਣਾਂ ਦੀ, ਬੜੀ ਖੁਸ਼ੀ ਦੀ ਗੱਲ ਹੈ ਸਾਡੇ ਦਰਮਿਆਨ ਨੇ, ਜੋਗਿੰਦਰ ਬਾਹਲੇ ਦੀ ਗੱਲ ਹੁੰਦੀ ਹੈ, ਸ਼ੀਲਾ ਭਾਟੀਆ ਦੀ ਗੱਲ ਹੁੰਦੀ ਹੈ, ਲੇਕਿਨ ਇਹਨਾਂ ਦੀ ਗੱਲ ਨਹੀਂ ਹੁੰਦੀ। ਉਹਦੇ ਕਈ ਕਾਰਨ ਹੋ ਸਕਦੇ ਆ। ਵੈਸੇ ਤਾਂ ਨਿੰਮ ਦੇ ਪੱਤੇ ਵਿੱਚ ਬਲਵੰਤ ਗਾਰਗੀ ਨੇ ਇਹਨਾਂ ਬਾਰੇ ਦੋ ਪੈਰੇ ਜਿਹੜੇ ਨੇ ਉਹ ਲਿਖੇ ਨੇ, ਤੇ ਉਸੇ ਨੂੰ ਇੱਕ ਸਰਟੀਫਿਕੇਟ ਵਾਂਗ ਸਾਂਭ ਕੇ ਇਹ 1987 ਤੱਕ ਮੈਂ ਇਹਨਾਂ ਨੂੰ ਚੱਲਦਿਆਂ ਵਿਚਰਦਿਆਂ ਦੇਖਿਆ। ਇਹਨਾਂ ਬਾਰੇ ਕੋਈ ਜ਼ਿਕਰ ਜਿਹੜਾ ਹੈ ਉਹ ਸਾਡੇ ਕੋਲ ਨਹੀਂ ਸੀ ਹੈਗਾ। ਨਵਾਂ ਜ਼ਮਾਨਾ ਵਿੱਚ ਸ਼ਾਇਦ ਠੀਕ ਕਰਨਾ ਜੀ ਇਹਨੂੰ ਮਾਈਕ ਨੂੰ ਥੋੜ੍ਹਾ ਹੌਲੀ ਕਰ। ਮੈਂ ਫਿਰ ਆਪਣੇ ਉਸੇ ਵਿਸ਼ੇ ਤੇ ਆ ਰਿਹਾ ਕਿ ਪਾਰਟੀ ਨਾਲ ਕਿੱਦਾਂ ਦਾ ਸੰਬੰਧ ਹੋਣਾ ਚਾਹੀਦਾ, ਕਿ ਕਮਿਊਨਿਸਟ ਪਾਰਟੀ ਨੇ ਬਹੁਤ ਸਾਰੇ ਲੋਕਾਂ ਵਾਂਗ ਇਹਨਾਂ ਨੂੰ ਵੀ ਖਾਰਜ ਕੀਤਾ ਪਾਰਟੀ ਦੇ ਵਿੱਚੋਂ। ਕੁਝ ਇਹੋ ਜਿਹੇ ਐਲੀਗੇਸ਼ਨ ਸਨ ਇਹਨਾਂ ਦੇ ਜਿਹੜੇ ਕਹਿੰਦੇ ਵੀ ਬੜੇ ਚੰਗੇ ਐਲੀਗੇਸ਼ਨ ਸਨ, ਬੜਾ ਮਾਣ ਹੈ ਇਹਨਾਂ ਨੂੰ। ਪਹਿਲੀ ਗੱਲ ਤੇ ਵੀ ਪਾਰਟੀ ਦਾ ਅਖਬਾਰ ਨਹੀਂ ਪੜ੍ਹਦੇ, ਦੂਜਾ ਵੀ ਇਹ ਸਿਗਰਟ ਪੀਂਦੇ, ਕੋਈ ਇੱਦਾਂ ਦੇ ਮਤਲਬ ਸਨ ਇਲਜ਼ਾਮ, ਤੇ ਇਹਦੇ ਕਰਕੇ ਪਾਰਟੀ ਤੋਂ ਇਹਨਾਂ ਨੂੰ ਅੱਡ ਹੋਣਾ ਪਿਆ। ਇਹ ਗੱਲ ਇਸ ਵੇਲੇ ਸਾਨੂੰ ਭਾਵੇਂ ਇੱਕ ਹਾਸਾ ਜਿਹਾ ਆਇਆ, ਪਰ ਮੈਂ ਸਮਝਦਾ ਕਿ ਇਹ ਗੱਲ ਵੱਡੀ ਹੈ। ਸਾਨੂੰ ਇਹਨਾਂ ਦੋਹਾਂ ਦੇ ਰਿਸ਼ਤੇ ਨੂੰ, ਪਾਰਟੀ ਔਰ ਕਲਾਕਾਰ ਨੂੰ, ਦੁਬਾਰਾ ਦੇਖਣ ਦੀ ਲੋੜ ਆ। ਜੋਗਿੰਦਰ ਬਾਹਲਾ ਦੇ ਪ੍ਰਸੰਗ 'ਚ ਮੈਨੂੰ ਇੱਦਾਂ ਲੱਗਦਾ ਕਿ ਅਸਲ 'ਚ ਇਹ ਹੋਇਆ ਕਿ ਪਾਰਟੀ ਜਿਹੜੀ ਹੈ ਉਹ ਬੰਦਾ ਇਹ ਸਮਝਦਾ ਰਿਹਾ, ਕਲਾਕਾਰ ਇਹ ਸਮਝਦਾ ਰਿਹਾ ਕਿ ਪਾਰਟੀ ਮੈਨੂੰ ਇਸਤੇਮਾਲ ਕਰ ਰਹੀ ਹੈ। ਮੈਨੂੰ ਇੱਦਾਂ ਲੱਗਦਾ ਕਿ ਪਾਰਟੀ ਨੂੰ ਵੀ ਸ਼ਾਇਦ ਖਿਆਲ ਕਿਤੇ ਕਿਤੇ ਆਉਂਦਾ ਸੀ ਕਿ ਇਹ ਕਲਾਕਾਰ ਜਿਹੜਾ ਹੈ ਇਹ ਮੈਨੂੰ ਇਸਤੇਮਾਲ ਕਰ ਰਿਹਾ, ਔਰ ਇਹ ਵੀ ਸੱਚ ਹੋ ਸਕਦਾ ਕਿ ਦੋਵੇਂ ਇੱਕ ਦੂਜੇ ਨੂੰ ਇਸਤੇਮਾਲ ਕਰ ਰਹੇ ਹੋਣ। ਪਰ ਇਹ ਇੱਕ ਵਿਸ਼ਾ ਹੈ ਜਿਹਦੇ ਬਾਰੇ ਸਾਨੂੰ ਬਹੁਤ ਜ਼ਿਆਦਾ ਸੋਚਣ ਵਿਚਾਰਨ ਦੀ ਲੋੜ ਹੈ, ਔਰ ਇਹਨਾਂ ਬਜ਼ੁਰਗਾਂ ਦੇ ਜੀਵਨ ਤੋਂ ਅਸੀਂ ਸੇਧ ਜਿਹੜੀ ਹੈ ਉਹ ਲੈ ਸਕਦੇ ਹੈਗੇ ਹਾਂ। ਜਗਦੀਸ਼ ਫਰਿਆਦੀ ਹੋਣਾਂ ਨੇ ਜਿਹੜੇ ਨਾਟਕ ਲਿਖੇ ਨੇ, ਵਿੱਚ ਹਿੰਦੀ ਦਾ ਨਾਟਕ ਭੂਖੀ ਜਨਤਾ ਹੈ, ਇੱਕ ਔਰ ਰਾਹ ਹੈ, ਕਾਲ ਹੈ, ਜਿਹਦਾ ਮੈਂ ਜ਼ਿਕਰ ਕਰ ਚੁੱਕਿਆ, ਮਿਰਜ਼ਾ ਸਾਹਿਬਾਂ ਇੱਕ ਇਹਨਾਂ ਨੇ ਵੀ ਲਿਖਿਆ, ਜਿਸ ਤਰ੍ਹਾਂ ਜੋਗਿੰਦਰ ਬਾਹਲਾ ਦਾ ਸਾਹਿਬਾਂ ਹੈ। ਘੁੱਗੀ ਦੇ ਖੰਭਾਂ ਹੇਠ ਇਹਨਾਂ ਨੇ ਇੱਕ ਮੇਰਾ ਖਿਆਲ ਹੈ ਘੁੱਗੀ ਨਾਟਕ ਜਿਹੜਾ ਸੀ ਬਲਵੰਤ ਗਾਰਗੀ ਦਾ, ਉਹਦੇ ਤੋਂ ਪ੍ਰੇਰਿਤ ਹੋ ਕੇ ਕਹਿ ਲਓ ਹਾਂਜੀ, ਪੀਸ ਮੂਵਮੈਂਟ ਉੱਤੇ ਉਹ ਇਹਨਾਂ ਨੇ ਇੱਕ ਨਾਟਕ ਲਿਖਿਆ ਸੀ। ਲੇਕਿਨ ਇਹ ਕਿੱਡੇ ਦੁੱਖ ਵਾਲੀ ਗੱਲ ਹੈ ਕਿ ਇਹ ਸਾਰੀਆਂ ਸਕ੍ਰਿਪਟਾਂ ਸਾਡੇ ਸਮੇਤ, ਇਹਨਾਂ ਸਮੇਤ ਕਿਸੇ ਕੋਲ ਵੀ ਨਹੀਂ। ਇਹ ਬਹੁਤ ਵੱਡਾ ਦੁਖਾਂਤ ਹੈ ਸਾਡਾ ਕਿ ਉਹ ਨਾਟਕ ਜਿਹੜੇ ਕੁਝ ਸਾਲ, 30-35 ਸਾਲ ਪਹਿਲਾਂ ਲਿਖੇ ਗਏ, ਜਿਹਦਾ ਨਾਟਕਕਾਰ ਸਾਡੇ ਕੋਲ ਹੈ, ਜਿਹੜੇ ਸਟੇਜ ਤੇ ਖੇਡੇ ਗਏ, ਉਹ ਸਾਡੇ ਕੋਲ ਨਾਟਕ ਨਹੀਂ ਹੈ। ਜੋਗਿੰਦਰ ਬਾਰਲਾ ਦੀ ਵੀ ਲਗਭਗ ਇੱਦਾਂ ਦੀ ਸਥਿਤੀ ਸੀ। ਉਹ ਇੱਕ ਚਾਂਸ ਦੀ ਗੱਲ ਹੈ ਕਿ ਉਹ ਨਾਟਕ ਜਿਹੜਾ ਮੇਰੇ ਕੋਲ ਛਪ ਗਏ ਦੋ, ਉਹ ਛਾਪ ਦਿੱਤੇ ਗਏ। ਇਹ ਸਾਡੇ ਕੋਲ ਸਕ੍ਰਿਪਟਾਂ ਵੀ ਹੈ। ਸ਼ੀਲਾ ਭਾਟੀਆ ਦੀ ਸਕ੍ਰਿਪਟਾਂ ਵੀ ਸ਼ੀਲਾ ਭਾਟੀਆ ਦੇ ਕੋਲ ਹੀ ਨੇ ਸਿਰਫ, ਅਜੇ ਤੱਕ ਉਹ ਵੀ ਨਹੀਂ ਮੇਰਾ ਖਿਆਲ ਛਪੀਆਂ। 5-6 ਸਾਲ ਪਹਿਲਾਂ ਤੱਕ ਤਾਂ ਉਹ ਨਹੀਂ ਸੀ ਛਪੀਆਂ। ਮੈਨੂੰ ਲੱਗਦਾ ਹੈ ਕਿ ਅਸੀਂ ਬੜੀ ਬੜੀ ਵੱਡੀਆਂ ਗੱਲਾਂ ਕਰਨ ਵਾਲੇ ਲੋਕ ਬੜੇ ਛੋਟੇ ਹੋ ਜਾਂਦੇ, ਕਿਉਂਕਿ ਇਹ ਕੰਮ ਸਾਨੂੰ ਕਰਨ ਦੀ ਲੋੜ ਸੀਗੀ। ਔਰ ਇਹਨਾਂ ਦੇ ਵੀ ਗਿਲਾ ਸਾਨੂੰ ਕਿ ਇੱਕ ਨਾਟਕਕਾਰ ਦੇ ਤੌਰ ਤੇ ਇਹਨਾਂ ਨੇ ਇਹਨਾਂ ਚੀਜ਼ਾਂ ਨੂੰ ਸਾਂਭਿਆ ਜਿਹੜਾ ਹੈ ਉਹ ਕਿਉਂ ਨਹੀਂ ਹੈ। ਇਹਨਾਂ ਨੇ 10 ਸਾਲ ਦੀ ਉਮਰ ਦੇ ਵਿੱਚ ਇਹ ਅਭਿਨੇਤਾ ਦੇ ਤੌਰ ਤੇ ਆਏ ਸੀ, ਪਰ ਮੈਨੂੰ ਇਹ ਦੱਸਦਿਆਂ ਖੁਸ਼ੀ ਹੋ ਰਹੀ ਹੈ ਕਿ ਇੱਕ ਅਭਿਨੇਤਾ ਵੀ ਰਹੇ, ਇਹਨਾਂ ਨੇ ਨਾਟਕ ਲਿਖੇ ਵੀ, ਇਹਨਾਂ ਨੇ ਗਾਇਆ ਵੀ, ਔਰ ਇਹਨਾਂ ਦੀ ਆਵਾਜ਼ ਅੱਜ ਵੀ ਇੰਨੀ ਹੈ ਜਿੰਨੀ 100 ਕੁ ਵਾਟ ਦੇ ਜਿਹੜੇ ਐਂਪਲੀਫਾਇਰ ਦੀ ਹੁੰਦੀ ਹੈ, ਔਰ ਕਾਫੀ ਜੋਸ਼ ਦੇ ਵਿੱਚ, ਕਿਉਂਕਿ ਇਹ ਜਜ਼ਬਾਤੀ ਨੇ, ਬਹੁਤ ਜਜ਼ਬਾਤੀ ਕਿਸਮ ਦੇ ਇਹ ਇਨਸਾਨ ਨੇ। ਔਰ ਇੱਕ ਖੂਬਸੂਰਤ ਗੱਲ ਹੈ ਕਿ ਇਹਨਾਂ ਕੋਲ ਜਿਹੜੀ ਮੈਨੂੰ ਸਿੱਖਣ ਨੂੰ ਮਿਲਦੀ ਹੈ, ਮੈਂ ਸਿੱਖਣੀ ਚਾਹੁੰਦਾ ਕਿ ਇਹਨਾਂ ਨੇ ਵੀ ਕਦੀ ਝੂਠ ਨਹੀਂ ਬੋਲਿਆ ਔਰ ਆਪਣੀ ਜ਼ਿੰਦਗੀ ਦੇ ਉਸ ਸੱਚ ਨੂੰ ਵੀ, ਜਿਹਦੇ ਵਿੱਚ ਇਹ ਆਪ ਖੁਦ ਪ੍ਰਸ਼ਨ ਹੇਠਾਂ ਆਉਂਦੇ ਹੋਣ, ਸਪਸ਼ਟ ਤੌਰ ਤੇ ਦੱਸਿਆ ਹੈ, ਕਿਉਂਕਿ ਇਹਨਾਂ ਵਰਗੀ ਸੁਹਿਰਦਤਾ ਹੋਰ ਕਿੱਥੇ ਹੋ ਸਕਦੀ ਹੈ। ਰਾਮਲੀਲਾ ਨਾਲ ਜੁੜੇ ਹੁੰਦੇ ਸੀਗੇ, ਕੀਰਤਨ ਕਰਦੇ ਹੁੰਦੇ ਸੀਗੇ। ਇੱਕ ਵਾਰੀ ਜਾ ਕੇ ਕੀਰਤਨ ਕਰਨ ਵਾਲੀ ਕਲੱਬ ਨੂੰ ਜਾ ਕੇ ਕਹਿੰਦੇ ਵੀ ਇਹ ਧਾਰਮਿਕ ਕੀਰਤਨ ਮੇਰੇ ਕੋਲ ਹੁਣ ਨਹੀਂ ਕੀਤਾ ਜਾਣਾ, ਕਿਉਂਕਿ ਮੈਨੂੰ ਇੱਦਾਂ ਲੱਗਦਾ ਕਿ ਜੋ ਮੈਂ ਕਹਿ ਰਿਹਾ, ਮੇਰਾ ਜੀਵਨ ਇੱਦਾਂ ਦਾ ਨਹੀਂ ਰਿਹਾ ਤੇ ਮੇਰਾ ਜਦੋਂ ਵਿਸ਼ਵਾਸ ਹੀ ਨਹੀਂ ਰਿਹਾ ਜਾਂ ਮੈਂ ਇਹਦੇ ਨਾਲ ਜੁੜ ਨਹੀਂ ਸਕਦਾ ਪ੍ਰੈਕਟਿਸ ਦੇ ਵਿੱਚ, ਤਾਂ ਮੈਂ ਝੂਠ ਨਹੀਂ ਬੋਲਣਾ ਚਾਹੁੰਦਾ। ਉਸ ਦਿਨ ਤੋਂ ਬਾਅਦ ਇਹਨਾਂ ਨੇ ਕੀਰਤਨ ਕਰਨਾ ਛੱਡਤਾ। ਜਾਂ ਜਦੋਂ ਇਹਨਾਂ ਨੇ ਨਾਟਕ ਕਰਨੇ ਛੱਡੇ ਜਾਂ ਨਾਟਕ ਲਿਖਣੇ ਛੱਡੇ, ਇਹਨਾਂ ਨੇ ਮੈਨੂੰ ਇੱਕ ਇੰਟਰਵਿਊ 'ਚ ਦੱਸਿਆ ਸੀ ਕਿ ਮੈਨੂੰ ਇੱਦਾਂ ਲੱਗਦਾ ਕਿ ਮੈਂ ਰੰਗਮੰਚ ਦੇ ਦੇਵਤਾ ਦੇ ਨਾਲ ਇੱਕ ਗੁਸਤਾਖੀ ਕੀਤੀ ਔਰ ਇਹ ਤੋਂ ਮੁਨਕਰ ਹੋ ਗਿਆ, ਇਸ ਲਈ ਰੰਗਮੰਚ ਦੇਵਤਾ ਨੇ ਮੈਨੂੰ ਕੁਛ ਨਹੀਂ ਸੀ ਦੇਣਾ, ਇਸ ਲਈ ਮੈਨੂੰ ਕੁਛ ਨਹੀਂ ਮਿਲਿਆ। ਇਹ ਖਾਸ ਕਿਸਮ ਦੀ ਇੱਕ ਝਾਤੀ ਹੈ ਜਿਹੜਾ ਮਨੁੱਖ ਆਪਣੇ ਅੰਦਰ ਮਾਰ ਸਕਦਾ ਹੈ, ਜਿਹੜੀ ਇਹਨਾਂ ਨੇ ਮਾਰੀ ਹੈ। ਔਰ ਮੈਨੂੰ ਲੱਗਦਾ ਹੈ ਕਿ ਇਹ ਹੁਣ ਜੇ ਕਿਤੇ ਨਾਟਕ ਲਿਖਣ ਲੱਗ ਪਏ, ਕਿਉਂਕਿ ਇਹਨਾਂ ਮੈਨੂੰ ਦੱਸਿਆ ਅੱਜ ਕਿ ਮੈਂ ਦੁਬਾਰਾ ਨਾਟਕ ਲਿਖਣੇ ਸ਼ੁਰੂ ਕਰ ਰਿਹਾ, ਤਾਂ ਸ਼ਾਇਦ ਕੋਈ ਚੰਗੀ ਗੱਲ ਸਾਡੇ ਵਾਸਤੇ ਆ ਸਕੇ। ਮੈਂ ਇਹਨਾਂ ਦੀ ਤਾਰੀਫ ਦੇ ਵਿੱਚ ਇੱਕ ਗੱਲ ਜਿਹੜੀ ਅਖੀਰ 'ਚ ਕਹਿਣਾ ਚਾਹੁੰਦਾ, ਉਹ ਇਹ ਹੈ ਕਿ ਇਹਨਾਂ ਨੇ ਜਿਸ ਕਿਸਮ ਦਾ ਥੀਏਟਰ ਕੀਤਾ, ਉਹਦਾ ਭਾਵੇਂ ਸਾਡੇ ਕੋਲ ਕੋਈ ਰੈਕੋਰਡ ਨਹੀਂ ਹੈ, ਪਰ ਉਹਦਾ ਅੰਦਾਜ਼ਾ ਇਸ ਗੱਲ ਤੋਂ ਲਾਓ ਕਿ ਦਿੱਲੀ ਤੋਂ ਸੁਰਿੰਦਰ ਕੌਰ ਇਹਨਾਂ ਦੇ ਨਾਟਕਾਂ ਵਿੱਚ ਗਾਉਣ ਆਉਂਦੀ ਹੁੰਦੀ ਸੀ, ਸ਼ੀਲਾ ਭਾਟੀਆ ਇਹਨਾਂ ਦੇ ਨਾਟਕਾਂ ਵਿੱਚ ਐਕਟ ਕਰਦੀ ਰਹੀ ਹੈ, ਜੋਗਿੰਦਰ ਬਾਰਲਾ ਇਹਨਾਂ ਦੇ ਨਾਟਕਾਂ ਵਿੱਚ ਐਕਟ ਕਰਦਾ ਰਿਹਾ, ਲਾਜ ਬੇਦੀ, ਅਮਰਜੀਤ ਗੁਰਦਾਸਪੁਰੀ, ਪ੍ਰੋਫੈਸਰ ਨਿਰੰਜਨ ਸਿੰਘ, ਉਹਨਾਂ ਦੀ ਪਤਨੀ ਰਾਜਵੰਤ ਮਾਨ, ਇਹ ਸਾਰੇ ਇਹਨਾਂ ਦੇ ਨਾਟਕਾਂ ਦੇ ਵਿੱਚ ਐਕਟ ਕਰਦੇ ਨੇ। ਮੈਨੂੰ ਅੱਜ ਇਹੋ ਜਿਹੇ ਸ਼ਖਸ ਦਾ, ਜਿਸ ਨੇ ਸਾਰੀ ਜ਼ਿੰਦਗੀ ਇੰਨਾ ਸੁਹਿਰਦ ਕੰਮ ਕੀਤਾ, ਉਹਦਾ ਪਰਿਚੈ ਕਰਵਾਉਂਦਿਆਂ ਬਹੁਤ ਖੁਸ਼ੀ ਹੋ ਰਹੀ ਹੈ। ਧੰਨਵਾਦ।